Punjab University ਵਾਲੀ ਸ਼ੇਰਨੀ ਕੁੜੀ ਫਿਰ ਗੱਜੀ ਹੈ ਤੇ ਵੀਡੀਓ 'ਚ ਇਹਨੇ ਕਹਿਤਾ ਹੈ ਕਿ ਜੇਲ੍ਹ ਪਰਚੇ ਤੋਂ ਕੋਈ ਡਰ ਨਹੀਂ ਆ, ਜਿੱਥੇ ਗੱਲ ਹੱਕਾਂ ਦੀ ਆ ਗਈ ਉੱਥੇ ਅਸੀਂ ਪਿੱਛੇ ਨਹੀਂ ਹਟਾਂਗੇ, ਨਾਲ ਖੜਾਂਗੇ। ਜਦੋਂ ਤੋਂ ਪੁਲਿਸ ਨਾਲ ਬਹਿਸ ਵਾਲੀ ਕੁੜੀ ਦੀ ਵੀਡੀਓ ਵਾਇਰਲ ਹੋਈ ਹੈ, ਉਸ ਤੋਂ ਬਾਅਦ ਪੂਰਾ ਪੰਜਾਬ ਹੀ ਇਸ ਕੁੜੀ ਦੇ ਨਾਲ ਡਟਿਆ ਹੋਇਆ। ਨਿਹੰਗ ਸਿੰਘ ਫੌਜਾਂ ਨੇ ਖੁੱਲੇ ਤੌਰ ਤੇ ਇਸ ਦੀ ਸ਼ਲਾਘਾ ਕੀਤੀ ਹੈ ਤੇ ਪੁਲਿਸ ਨਾਲ ਬਹਿਸਬਾਜ਼ੀ ਤੋਂ ਬਾਅਦ ਹੁਣ ਜਿੱਥੇ ਵੀ ਕੁੜੀ ਖੜਦੀ ਹੈ ਉੱਥੇ ਭੀੜ ਲੱਗ ਜਾਂਦੀ ਹੈ, ਸਾਰੇ ਕੁੜੀ ਦੀਆਂ ਸਿਫਤਾਂ ਕਰਦੇ ਨੇ। ਜਦੋਂ ਮੋਰਚੇ 'ਚ ਨਿਹੰਗਾ ਸਿੰਘਾਂ ਕੋਲ ਗਈ ਧੀ ਤਾਂ ਉਦੋਂ ਵੀ ਪੂਰੀ ਸਪੋਰਟ ਸਿੰਘਾਂ ਨੇ ਕੀਤੀ ਇਸ ਦੀ। ਤੇ ਕੁੜੀ ਕਹਿੰਦੀ ਹੈ ਕਿ ਜਦੋਂ ਪੁਲਿਸ ਵਾਲੇ ਮੈਨੂੰ ਖਿੱਚ ਰਹੇ ਸੀਗੇ ਤਾਂ ਉਦੋਂ ਮੈਨੂੰ ਆਪਣਾ ਇਤਿਹਾਸ ਚੇਤੇ ਆ ਗਿਆ ਵੀ ਸਾਡੇ ਗੁਰੂਆਂ ਨੇ ਕਿਵੇਂ ਕੁਰਬਾਨੀਆਂ ਕੀਤੀਆਂ ਨੇ, ਤਾਂ ਕਰਕੇ ਉਸ ਟਾਈਮ ਮੇਰੇ 'ਚ ਹੋਰ ਵੀ ਜੋਸ਼ ਆ ਗਿਆ। ਕੁੜੀ ਕਹਿੰਦੀ ਹੈ ਕਿ ਚਾਹੇ ਮੈਨੂੰ ਜੇਲ੍ਹ ਵੀ ਭੇਜ ਦਿੰਦੇ, ਮੈਂ ਫਿਰ ਵੀ ਪਿੱਛੇ ਨਹੀਂ ਸੀ ਹਟਣਾ। ਕੁੜੀ ਨੇ ਹੁਣ ਨਵੀਂ ਇੰਟਰਵਿਊ 'ਚ ਇਹ ਵੀ ਦੱਸਿਆ ਕਿ ਉਹਨਾਂ ਤੋਂ ਕੋਈ ਵਜ੍ਹਾ ਨਹੀਂ ਸੀ ਸਾਨੂੰ ਰੋਕਣ ਦੀ, ਤੇ ਪਹਿਲਾਂ ਉਹਨਾਂ ਮੈਨੂੰ ਕਿਹਾ ਸੀਗਾ ਕਿ ਤੂੰ ਆਪਣਾ ਆਈਡੀ ਕਾਰਡ ਵਿਖਾ ਦੇ, ਤੈਨੂੰ ਫਿਰ ਐਂਟਰੀ ਮਿਲ ਜਾਏਗੀ। ਤੇ ਹਰਮਨਪ੍ਰੀਤ ਕਹਿੰਦੀ ਹੈ ਕਿ ਮੈਂ ਆਪਣਾ ਆਈਡੀ ਕਾਰਡ ਵੀ ਵਿਖਾਇਆ, ਪਰ ਉਸ ਦੇ ਬਾਵਜੂਦ ਵੀ ਮੈਨੂੰ ਐਂਟਰੀ ਨਹੀਂ ਦਿੱਤੀ। ਤੇ ਕੁੜੀ ਹਰਮਨ ਇਹ ਵੀ ਕਹਿੰਦੀ ਹੈ ਕਿ ਜੋ ਮੈਨੂੰ ਰੋਕਿਆ ਜਾ ਰਿਹਾ ਸੀ ਇਹ ਸ਼ਰੇਆਮ ਧੱਕਾ ਸੀਗਾ, ਇਹ ਤਾਂ ਉਹ ਗੱਲ ਸੀਗੀ ਕਿ ਸਾਨੂੰ ਪੜਨ ਤੋਂ ਵੀ ਸਿੱਧਾ ਸਿੱਧਾ ਰੋਕਿਆ ਜਾ ਰਿਹਾ ਸੀਗਾ, ਤੇ ਇਸ ਕਰਕੇ ਮੇਰੇ 'ਚ ਦਲੇਰੀ ਆਈ, ਇਸ ਕਰਕੇ ਹੀ ਮੈਂ ਉਦੋਂ ਜੋਸ਼ 'ਚ ਬੋਲਿਆ ਕਿ ਜੇ ਨਾ ਅੰਦਰ ਜਾਣ ਦਿੱਤਾ ਤਾਂ ਫਿਰ ਹਾਲ ਵੇਖ ਲਈ।